ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੁਲਜਿੰਦਰ ਡੇਅਰੀ ਫਾਰਮਿੰਗ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਬੌੜੇਵਾਲ ਕੰਗ ਜੋ, ਤੇ ਤੁਹਾਨੂੰ ਤੋਕੜ ਗੱਭਣ ਝੋਟੀਆਂ ਤੇ ਸੂਈ ਝੋਟੀ ਵਿਖਾਲਦੇ ਆ। ਆਓ ਲਈਏ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ। ਕਿੰਨੇ ਪਸ਼ੂ ਅੱਜ ਵੀਰ ਜੀ?
ਕੁਲਜਿੰਦਰ ਜੀ, ਆਪਣੇ ਪਸ਼ੂ ਵੀ ਚਾਰ ਹੀ ਤੇ ਇੱਕ ਝੋਟੀ ਤੇ ਵੇਖੀ ਹੋਣੀ।
ਠੀਕ ਹੈ, ਇੱਕ ਦਾ ਸੌਦਾ ਹੋ ਗਿਆ ਜੀ।
ਹਾਂ, ਇਹ ਤਿੰਨ ਝੋਟੀਆਂ ਆਪਣੇ ਕੋਲ, ਦੋ ਤਾਜ਼ੀਆਂ ਸੂਈਆਂ, ਇੱਕ ਆਪਣੇ ਕੋਲ ਤੋਕੜ ਗੱਭਣ ਝੋਟੀ ਬੜੇ ਰਿਕਾਰਡ ਵਾਲੀ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਆਓ ਕਰੀਏ ਸ਼ੁਰੂ, ਕਿਹੜੀ ਤੋਂ ਕਰੀਏ ਜੋ?
ਆ ਨੀਲੀ ਵਿਖਾ ਲਓ ਭਾਵੇਂ ਪਹਿਲਾਂ।
ਠੀਕ ਹੈ ਜੀ, ਨੀਲੀ ਰਾਵੀ ਦੀ।
ਤੋਕੜ ਗੱਭਣ ਵਿਖਾਈਏ ਪਹਿਲਾਂ।
ਚਲ ਤੋਕੜ ਗੱਭਣ ਵਿਖਾ ਦਿਓ ਜੀ।
ਹਾਂ, ਚੰਗੇ ਰਿਕਾਰਡ ਵਾਲੀ।
ਆਹ ਤੋਕੜ ਗੱਭਣ ਝੋਟੀ ਵੀਰ ਜੀ।
ਹਾਂ ਹਾਂ ਜੀ।
ਠੀਕ ਹੈ ਜੀ।
ਇਹ ਨਾ ਇਦਾਂ ਭਾਵੇਂ ਬਹਿ ਜਾ ਥੱਲੇ ਦੇ, ਕੋਈ ਲੱਤ ਲੁੱਤ ਨਹੀਂ ਏਡੀ ਚੁੱਕਣੀ ਨੇ, ਚੋ ਕੇ ਲਿਆਂਦੀ ਹੋਣੀ।
ਠੀਕ ਹੈ ਜੀ। ਵੱਡੀ ਝੋਟੀ ਆ ਜੀ।
ਪੂਰੀ ਵੱਡੀ ਝੋਟੀ ਜੇ, 3 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾ।
3 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਦੁੱਧ ਹੋਊਗਾ 7 ਕਿਲੋ ਇਸ ਟਾਈਮ ਤੇ, ਪਹਾੜੇ ਤੇ ਦੋਨੇ ਟਾਈਮ।
7 ਕਿਲੋ ਦੁੱਧ ਹੈਗਾ ਜੀ। ਠੀਕ ਆ ਜੀ। ਵੇਖੋ ਫੁੱਲ ਕੱਦ ਆ, ਵੱਡੀ ਮੈਂਹ ਆ, 7 ਕਿਲੋ ਦੁੱਧ ਆ, ਤੋਕੜ ਗੱਭਣ। ਤੋਰ ਦੋ ਵੀਰ ਜੀ।
ਸੱਜਰ ਦਾ ਰਿਕਾਰਡ 15 ਕਿਲੋ ਦੁੱਧ ਕੱਢਿਆ ਝੋਟੀ ਨੇ।
ਠੀਕ ਹੈ ਵੀਰ ਜੀ, 15 ਕਿਲੋ ਦਾ ਰਿਕਾਰਡ ਸੱਜਰ ਦਾ ਰਿਹਾ ਜੀ।
ਹਾਂ, ਪਿਓਰ ਹਰਿਆਣੇ ਦੀ ਝੋਟੀ ਹੈ, ਦੇਸੀ ਨਹੀਂ ਗੀ।
ਠੀਕ ਹੈ ਜੀ। ਲੇਵੇ ਲੂਵੇ ਦੀ ਬਹੁਤ ਚੰਗੀ ਆ, ਲੇਵੇ ਦੀ ਬੜੀ ਸਫਾਈ ਆ, ਚੰਗੀ ਝੋਟੀ ਆ ਜੀ, ਫੁੱਲ ਕੱਦ ਆ।
ਹਾਈਟ ਵੇਖੋ ਝੋਟੀ ਦੀ,
ਠੀਕ ਹੈ ਜੀ। ਦੋਵੇਂ ਟਾਈਮ ਪਹਾੜੇ ਦੇ ਵੀਰ ਜੀ?
ਦੋਨੇ ਟਾਈਮ ਪਹਾੜੇ ਤੇ, ਕੋਈ ਟੀਕਾ ਨਹੀਂ ਲਾਉਣਾ।
ਠੀਕ, ਟੀਕੇ ਦੀ ਕੋਈ ਲੋੜ ਨਹੀਂ, ਨਸਲੀ ਆ ਨਾ, ਨਸਲ ਦਾ ਡੰਗਰ ਮਿਲ ਹੀ ਜਾਂਦਾ ਪਹਾੜੇ ਦੇ।
ਹਾਂ, ਇਹ ਨਾ ਅੱਜ ਹੀ ਆਈ ਹੈ, ਚੋਗੀ ਆਈ ਹੈ ਦੁਪਹਿਰੇ।
ਠੀਕ ਹੈ, ਚੋ ਕੇ ਲਿਆਂਦੀ ਤੁਸੀਂ।
ਹਾਂ,
ਠੀਕ ਹੈ ਜੀ।
ਇਹ ਸੱਜਣਾ ਨੂੰ ਲੇਵਾ ਇਹਦਾ।
ਠੀਕ ਹੈ ਜੀ।
ਹਾਈਟ ਵੇਖੋ ਝੋਟੀ ਦੀ ਕੋਈ ਵੱਡੀ ਪੂਰੀ।
ਹਾਂਜੀ। ਤੇ ਵੀਰ ਜੀ ਕੀ ਰੇਟ ਆ ਇਹਦਾ?
ਰੇਟ ਜੇ ਅੱਜ ਕਰਾਂਗੇ ਜੀ ਬਿਲਕੁਲ।
ਹਾਂਜੀ।
ਝੋਟੀ ਦਾ ਆਪ 3 ਮਹੀਨੇ ਪੱਕੀ ਗਰੰਟੀ ਨਾਲ ਗੱਭਣ, 7 ਕਿਲੋ ਦੁੱਧ ਹੋਊਗਾ, ਪਹਾੜੇ ਤੇ ਮਿਲਦੀ ਹੋਊਗੀ।
ਹਾਂਜੀ। ਠੀਕ ਹੈ ਜੀ।
ਰੇਟ ਇਹਦਾ ਝੋਟੀ ਤੇ ਭਾਵੇਂ 85 ਦੀ ਵਿਕ ਜੇ ਹਨਾ, ਆਪਾਂ ਉਹ ਮੁੱਲ ਨਹੀਂ ਕਰਨਾਗਾ, ਜਾਇਜ਼ ਹੀ ਕਰਾਂਗੇ।
ਠੀਕ ਹੈ ਜੀ। ਹਾਂਜੀ।
ਮੁੱਲ 85 ਆ, 80 ਦੀ ਦੇ ਦਈਏ।
80,000 ਦੀ ਕਰ ਦਿਓ ਮਾਣ ਤਾਨ ਵੀਰ ਜੀ ਵਿੱਚੋਂ ਹੋਰ।
ਇਹ ਕੁਲਜਿੰਦਰ ਦੇਣ ਵਾਲਾ ਮੁੱਲ ਹੀ ਕਰ ਦੇਣਾ, 76,000 ਦੀ ਦੇ ਦਾਂਗੇ ਝੋਟੀ।
76,000 ਦੀ।
ਹਾਂ, ਵੇਖੋ ਝੋਟੀ ਕਿੱਡੀ ਵੱਡੀ ਜੀ।
ਵੇਖੋ ਬਿਲਕੁਲ ਜਾਇਜ਼ ਮੁੱਲ ਵੀਰ ਨੇ ਕੀਤਾ। ਵੱਡੀ ਝੋਟੀ ਆ, ਸਾਂਭਣ ਦਾ ਵੀ ਮੁੱਲ ਪਊਗਾ ਜੀ, ਨਾਲ ਦੁੱਧ ਵੀ ਦਿੰਦੀ ਆ ਵਧੀਆ।
ਇਹ ਜਿੱਦਣ ਸੋਨੇ 1.5 ਪੌਣੇ 2 ਲੱਖ ਦੀ ਝੋਟੀ ਆ ਫੇਰ ਦੀਵਾਲੀ ਤੇ।
ਹਾਂਜੀ ਹਾਂਜੀ, ਹੈਗੀ ਜੀ, ਬਿਲਕੁਲ ਹੈਗੀ ਜੀ।
ਹਾਂ,
ਠੀਕ ਹੈ ਜੀ।
ਇਹ ਕੁਲਜਿੰਦਰ ਜੀ ਆ ਸੂਈ ਤੇ ਝੋਟੀ ਆ, ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਉਹ ਕੱਟਾ ਜੇ, ਦੁੱਧ ਹੋਊਗਾ 10 ਜੇ 11 ਜੇ,
ਤਾਜ਼ੀ ਸੂਈ ਹੈ ਜੀ। 10-11 ਲੀਟਰ ਦੁੱਧ। ਠੀਕ ਹੈ ਜੀ, ਵੱਡੀ ਝੋਟੀ ਹੈ।
ਵੱਡੀ ਝੋਟੀ, ਦੂਜਾ ਸੂਆ ਜੇ, ਬਿਲਕੁਲ ਤਾਜੀ ਸੂਈ ਆ, ਉਹ ਜਵਾਕ ਜੇ।
ਠੀਕ ਹੈ ਜੀ। ਠੀਕ ਹੈ ਜੀ, ਅੱਜ ਜਵਾਕ ਆ ਗਿਆ ਜੀ। ਕੱਟਾ ਤੇ ਕੱਟੀ ਵੀਰ ਜੀ?
ਕੱਟਾ ਕੱਟਾ, ਕੱਦ ਵਜਨ ਵੱਡਾ, ਵੱਡੀ ਪੂਰੀ ਝੋਟੀ ਹੈ।
ਕੱਟਾ ਆ ਗਿਆ ਜੀ। ਠੀਕ ਹੈ ਜੀ, ਤੋਰਿਓ। ਫੁੱਲ ਕਰਦਾ ਵੀਰ ਜੀ।
ਚੰਗੀ ਝੋਟੀ ਆ ਜੀ, ਸਿੰਗਲ ਹੱਡੀ ਦੀ ਆ, ਕੱਦ ਕਾਠ ਫੁੱਲ ਆ, ਲੇਵੇ ਦੀ ਖੁੱਲੀ ਆ।
ਲੇਵਾ ਵੇਖੋ ਕਿੱਦਾਂ ਦਾ। ਦੁੱਧ ਕੁਲਜਿੰਦਰ ਨੇ 14 ਕਿਲੋ ਪਹਿਲੇ ਸੂਏ ਕੱਢਿਆ ਵਾ।
14 ਕਿਲੋ ਦੀ ਚਵਾਈ ਹੋਈ ਆ ਜੀ ਇਹਦੀ।
ਹਾਂ, ਹੁਣ ਇਸ ਟਾਈਮ 10 ਹੋਏ 11 ਵਜੇ ਤਾਜ਼ੀ ਸੂਈ ਹੈ ਬਿਲਕੁਲ,
ਠੀਕ ਹੈ ਜੀ,
ਦੂਜਾ ਸੂਆ।
ਠੀਕ ਹੈ। ਚੰਗੀ ਝੋਟੀ ਆ ਜੀ, ਦੁੱਧ ਦਾ ਰਿਕਾਰਡ ਵੀ ਚੰਗਾ ਵੀਰ ਦੱਸਦਾ, ਹੁਣ ਵੀ ਚੰਗਾ ਦੁੱਧ ਦਾ ਬੋਲਾ, ਚੰਗੀ ਝੋਟੀ ਆ ਜੀ। ਬਿੰਦੀਆਂ ਵਾਲਾ ਚੱਡਾ ਜੀ, ਬਹੁਤ ਚੰਗੀ ਹੈ, ਬਹੁਤ ਚੰਗੀ ਹੈ ਵੀਰ ਜੀ।
ਬਹੁਤੀ ਥਾਂ ਲੈ ਦੇ ਕੁਲਜਿੰਦਰ ਹੀ ਸਾਫ ਹੈ, ਵੇਖੋ ਚੋਣ ਚਵਾ ਇੱਕ ਨੰਬਰ।
ਠੀਕ ਹੈ ਜੀ।
ਐ ਝੋਟੀ ਖਾ ਅਜੇ ਬਣਨੀ ਪੰਜਾਂ ਚੌਂਦਿਆਂ ਨੂੰ ਪੂਰੀ ਐ ਤਿਆਰ ਹੋਣੀ ਹੈ।
ਹਾਂਜੀ ਹਾਂਜੀ,
ਹਾਂ, ਇਹਦਾ ਕੂੜੇ ਮਾੜੇ ਮਾੜੇ ਚੁੱਕਣ ਵਾਲੇ ਦੇ।
ਠੀਕ ਹੈ ਜੀ।
ਬਾਕੀ ਝੋਟੀ ਕੁਲਜਿੰਦਰ ਜੀ ਬੜੀ ਵੱਡੀ ਆ ਝੋਟੀ ਦੇ 1.20 ਦੀ ਉਦਾਂ, ਪਰ ਆਪਾਂ ਪਹਿਲੇ ਵਾਰ ਚੈਨਲ ਤੇ ਪਾਉਣ ਦੇ ਵੀਡੀਓ ਜਾਇਜ਼ ਹੀ ਦੇ ਦੇਣੀ ਹੈ।
ਹਾਂਜੀ, ਜਾਇਜ਼ ਵੀਰ ਜੀ, ਬਿਲਕੁਲ।
1.5 ਦੇ ਦਈਏ।
ਵੇਖ ਲਓ, ਕਰ ਦਿਓ ਮਾਨਤਾਨ ਹੋਰ।
ਇਹ ਕੁਲਜਿੰਦਰ ਦੀ ਹਾਂ ਨਾ ਜਿਹੜੀ 96,000 ਦੀ ਝੋਟੀ ਦੇ ਦਾਂਗੇ।
ਹਾਂਜੀ, 96,000 ਦੀ।
ਹਾਂ, ਦੇ ਦਾਂਗੇ।
ਠੀਕ ਹੈ ਜੀ, ਵੇਖੋ ਜਾਇਜ਼ ਮੁੱਲ ਵੀਰ ਨੇ ਕੀਤਾ, 96,000 ਦੀ ਫੁੱਲ ਕਰਦਾ ਝੋਟੀ ਦਾ।
ਇਹ ਪਤਾ ਜੀ ਝੋਟੀ ਸੂਈ, ਨਾੜੂ ਦੇ ਬੱਚਾ।
ਆ ਨਾੜੂ ਤੇ ਬੱਚਾ ਜੀ।
ਹਾਂ
ਠੀਕ ਹੈ ਜੀ।
ਕੁਲਜਿੰਦਰ ਜੀ, ਆ ਵੇਖੋ ਨੀਲੀ ਤੀਰ ਕੁਆਲਿਟੀ ਹੈ।
ਬਹੁਤ ਨਸਲ ਆ, ਪਿਓਰ ਆ, ਨੀਲੀ ਰਾਵੀ ਆ ਜੀ।
ਇਹਨਾਂ ਆਪਾਂ ਚਵਾਈ ਕਰ ਦਿੱਤੀ ਆ ਹੁਣ, ਤੁਹਾਡੇ ਆਉਣ ਤੋਂ ਪਹਿਲਾਂ ਚਵਾਈ ਹੋ ਗਈ ਹੈ, ਤੁਹਾਡਾ ਪਤਾ ਨਹੀਂ ਆਉਣਾ ਤੁਸੀਂ।
ਹਾਂ ਠੀਕ ਹੈ ਜੀ, ਚਵਾਈ ਹੋ ਗਈ ਇਹਦੀ। ਹਾਂਜੀ।
ਚੋਣ ਚਵਾ ਇੱਕ ਨੰਬਰ ਦਾ, ਦੁੱਧ ਵੀ 9 ਵਜੇ 10 ਵਜੇ ਇੰਨਾ ਝੋਟੀ ਦੇ ਦੁੱਧ
ਅੱਛਾ, 10 9 10 ਲੀਟਰ ਹੈਗਾ ਸਟਾਰਟਿੰਗ ਹੀ।
9 ਕਿਲੋ ਆਪਾਂ ਚਵਾ ਕੇ ਦਵਾਂਗੇ, ਤਾਂ 10 ਹੀ ਹੋਊਗਾ, ਆਪਾਂ 9 ਚਵਾ ਕੇ ਦਵਾਂਗੇ।
ਠੀਕ ਹੈ ਜੀ, ਠੀਕ, ਤੋਰ ਦਿਓ ਜੀ।
ਤਾਂ ਤਾਜੀ ਸੂਈ ਹੈ, ਹਰ ਕੋਈ ਚੋਣ ਵਾਲੀ ਆ।
ਠੀਕ ਹੈ।
ਇਹਦਾ ਵੀ ਇੱਕ ਲੇਵਾ ਕਿਦਾਂ ਦਾ ਜੀ,
ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਕੱਟਾ ਜੋ
ਕੱਟਾ ਆ ਗਿਆ ਜੀ। ਇਹ ਵੇਖੋ, ਥਣ ਥੁਣ ਵੀ ਬਹੁਤ ਵਧੀਆ ਇਹਨੂੰ ਲੱਗਿਆ, ਚਵਾਈ ਹੋ ਗਈ ਆ। ਬਾਕੀ ਕੋਈ ਵੀ ਵੀਰ ਆ ਆਪਣੀ ਚਵਾਈ ਕਰਾ ਲੇ ਵੀਡੀਓ ਕਾਲ ਤੇ, ਹਨਾ ਵੀਰ ਜੀ?
ਬਿਲਕੁਲ ਤਸੱਲੀ ਕਰਕੇ ਖੜੇ ਕੇ ਆ, ਪਤਾ ਨਹੀਂ ਨਾ ਤੁਹਾਡੇ ਆਉਣ ਦਾ, ਉਹ ਫਿਰ 5 ਵਜੇ ਚਵਾਈ ਕਰ ਦਿੱਤੀ ਹਾਂ ਲੈ ਰਹੇ ਸੰਗਲ ਤੋਂ।
ਤਸੱਲੀ ਕਰਾ ਲੇ, ਹਨਾ? ਹਾਂਜੀ ਹਾਂਜੀ ਹਾਂਜੀ, ਤੋਰ ਦਿਓ ਜੀ। ਠੀਕ ਹੈ ਜੀ। ਕੋਈ ਥਣ ਥੁਣ ਵੀ ਚੰਗਾ, ਬਾਕੀ ਚਵਾਈ ਹੋਈ ਹੋਈ ਆ, ਲੇਵੇ ਦੀ ਇਹ ਵੀ ਖੁੱਲੀ ਆ ਉੱਦਾਂ।
ਕੁਆਲਿਟੀ ਵੇਖੋ ਝੋਟੀ ਦੀ, ਕੁਆਲਿਟੀ ਵੇਖੋ ਨਸਲ, ਅਸਲ ਅਸਲ ਨੀਲੀ ਹੈ ਜਿਹੜੀ।
ਚੰਗੀ ਆ ਜੀ, ਬਹੁਤ ਚੰਗੀ ਆ, ਨਸਲ ਆ, ਨੀਲੀ ਰਾਵੀ ਆ ਜੀ। ਠੀਕ ਆ ਜੀ।
ਅਰੇ ਕੱਟਾ ਹੈ ਮਗਰ ਨੀਲੀ ਦਾ ਹੈ।
ਕੱਟਾ ਆ ਗਿਆ ਜੀ। ਹਾਂਜੀ ਵੀਰ ਜੀ, ਇਹਦਾ ਕੀ ਰੇਟ ਆ?
ਉਹ ਲੈਣਾ ਬਹੁਤਾ ਜਾਇਜ਼ ਕਰ ਦੇਣਾ ਵਾ,
ਹਾਂਜੀ,
90 ਦੇ ਦਈਏ।
90 ਜੀ, ਜਾਇਜ਼ ਕਰੋ ਵੀਰ ਜੀ।
ਇਹ ਹਾਂ ਨਾ 82,000 ਦੀ ਝੋਟੀ ਦੇ ਦਾਂਗੇ,
ਹਾਂਜੀ, 80 ਦੀ ਜਾਣ ਦਿਓ ਵੀਰ ਜੀ, 80 ਦੀ ਜਾਣ ਦਿਓ।
80 ਦੇ ਦਈਏ। ਮੈਂ ਪਹਿਲਾਂ ਹੀ ਬੜੀ ਛੋਟ ਕਰਤੀ, ਚਲ ਹੁਣ ਤੁਸੀਂ ਕਹਿ ਤਾ 80 ਦੇ ਦਾਂਗੇ ਝੋਟੀ।
ਨਹੀਂ ਨਹੀਂ, ਕੋਈ ਨਹੀਂ, 80 ਦੀ ਜਾਣ ਦਿਓ ਵੀਰ ਜੀ। ਠੀਕ ਹੈ ਵੀਰ ਜੀ, ਵੇਖੋ ਜੀ।
ਬਾਕੀ ਝੋਟੀ ਕੋਈ ਭੈਣ ਭਰਾ ਆ ਕੇ 2 ਟਾਈਮ 3 ਟਾਈਮ ਚਵਾਈ ਖੜੀ, ਹੁਣ ਚਵਾਈ ਹੋ ਗਈ ਮਾਈ ਦੀ।
ਹਾਂਜੀ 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 ਵੀਰ ਜੀ, ਉਹ ਤੁਹਾਡਾ ਫਰਜ਼ ਬਣਦਾ ਜੀ, ਤੁਸੀਂ ਆ ਕੇ ਆਪਣੀ ਪਾਸ ਕਰੋ, ਚਵਾਈ ਕਰੋ ਜੀ।
ਹਾਂ
ਤੇ ਪਸ਼ੂ ਬਹੁਤ ਹੀ ਸ਼ਾਨਦਾਰ ਆ, ਘੈਂਟ ਆ, ਨਸਲ ਦੇ ਡੰਗਰ ਆ, ਨੀਲੀ ਰਾਵੀ ਚੰਗੀ ਆ।
ਹਾਂਜੀ ਵੀਰ ਜੀ, ਫੋਨ ਨੰਬਰ ਦੱਸ ਦਿਓ ਆਪਣਾ।
ਫੋਨ ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਫੋਨ ਨੰਬਰ ਹੈਗਾ 9463526806।
ਠੀਕ ਹੈ ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਵੀਰ ਜੀ, ਸਾਰੇ ਵੀਰਾਂ ਨੂੰ ਇਹ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰ ਜੀ ਵਿਖਾਈ ਜਾਵੇ, ਸ਼ਾਨਦਾਰ ਪਸ਼ੂ ਤੁਹਾਨੂੰ ਵਿਖਾਏ ਜਾਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।